ਵੈੜ ਦੇ ਵਿੱਚ ਕੁਆਲਿਟੀ ਆ, ਜਿਹੜੀ ਵੈੜ ਦੇ ਵਿੱਚ ਬਰੀਡ ਆ, ਜਿਹੜਾ ਪਾਣਾ ਵੈੜ ਦੇ ਵਿੱਚ ਸੁਨੱਫਾ ਪਾਣਾ, ਉਹ ਵੇਖੋ ਤੁਸੀਂ, ਇੱਕ ਅਗਵਾਈ ਭਰਦਾ ਵਾ। ਵਾਕਿਆ ਹੀ ਮੈਂ ਬੱਚੀ ਕਿਸੇ ਚੰਗੇ ਘਰਾਣੇ ਦੀ ਆ।
ਇਹ ਚੱਲ ਵੀ ਸੱਤ ਤੋਂ ਅੱਠ ਮਹੀਨੇ ਦੇ ਨੇੜੇ ਲਗਭਗ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਕੋਈ ਸੀਮਨ ਸੂਮਨ ਦਾ ਰਿਕਾਰਡ ਹੈ ਕਿ ਨਹੀਂ?
ਇਹ ਵਰਲਡ ਵਾਈਡ ਸੀਮਨ ਦੀ ਆ ਬਾਈ।
ਠੀਕ ਆ ਵੱਡੇ ਬਾਈ, ਠੀਕ ਆ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ ਯਾਰ?
ਇਹ ਬਈ ਆਪਾਂ ਹਾਂ ਤੇ ਨਾ ਮੁੱਲ ਇਹਦਾ ਜਿਹੜਾ ਕੋਈ ਮਰਜ਼ੀ ਸਾਲ ਦੀ ਆ।
ਇਹ ਕੱਟੀ ਬਈ।
ਬਾਰਾਂ ਮਹੀਨੇ ਦੀ ਹੈ।
ਹਾਂਜੀ ਬਾਈ, ਬਹੁਤ ਚੰਗੀ ਆ ਬਾਈ, ਬਹੁਤ ਸੀਮਨ ਚੰਗੇ ਦੀ ਆ ਵੀ।
ਝੋਲੀ ਝਾਲੀ ਜਾਂਦੀ ਵੀ ਬਹੁਤ ਚੰਗੀ ਆ ਯਾਰ। ਠੀਕ ਆ ਬਾਈ, ਇਹ ਕਿਹੜੇ ਕੂੜੇ ਦੀ ਪਤਾ ਕੁਛ ਕਿ ਨਹੀਂ?
ਇਹ ਐਮ ਉਨੱਤੀ ਦੀ ਆ ਵੀਰੇ।
ਠੀਕ ਆ ਬਾਈ, ਠੀਕ ਆ ਯਾਰ, ਝੋਲੀ ਝਾਲੀ ਚੰਗੀ ਆ ਹਨਾ ਬਾਈ।
ਹਾਂਜੀ ਬਾਈ।
ਹੂੰ, ਇਹ ਕਿੰਨੇ ਦੀ ਦੇ ਦਈਏ ਵੀਰੇ ਯਾਰ?
ਇਹ ਬਾਈ ਮੁੱਲ ਜਿਹੜਾ ਕੋਈ ਮਰਜ਼ੀ ਕਰ ਲਈਏ, ਸੋਲਾਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਕਰੋ ਸਾਡੇ ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਕਰ ਲਓ ਫੋਲੋ। ਤੁਸੀਂ ਵੀ ਜੇਕਰ ਕੋਈ ਵੀਡੀਓ ਕਰਾਉਣੀ ਚਾਹੁੰਦੇ ਆ ਤਾਂ ਸਾਡਾ ਦਿੱਤਾ ਹੋਇਆ ਨੰਬਰ ਚੁਰਾਸੀ ਦੋ ਸੌ ਸਤੱਤਰ ਪੰਜਾਹ ਸੱਤ ਸੌ ਚੌਵੀ, ਚੁਰਾਸੀ ਦੋ ਸੌ ਸਤੱਤਰ ਪੰਜਾਹ ਸੱਤ ਸੌ ਚੌਵੀ ਤੇ ਕਰੋ ਕਾਲ, ਅਸੀਂ ਤੁਹਾਡੇ ਕੋਲੇ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ।
ਜੀ ਸਾਰਿਆਂ ਭਰਾਵਾਂ ਨੂੰ ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਦੇਵੀ ਵਾਲੇ ਦੇ ਵਿੱਚ। ਦੇਵੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਸ਼ਹਿਰ ਕੋਟਕਪੂਰਾ ਇਸ ਪਿੰਡ ਦਾ ਗਵੰਡੀ ਜਿਹਾ ਪਿੰਡ ਆ, ਸ਼ਹਿਰ ਆ ਸੌਰੀ। ਔਰ ਸ਼ਹਿਰ ਕੋਟਕਪੂਰੇ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਤੇ ਜਿਹੜਾ ਸ਼੍ਰੀ ਅੰਮ੍ਰਿਤਸਰ ਵਾਲਾ ਹਾਈਵੇ ਆ ਫਰੀਦਕੋਟ ਤੋਂ ਜਾਂਦਾ ਜਾਂ ਆਪਾਂ ਬਰਗਾੜੀ ਵਾਲੀ ਸਾਈਡ ਤੋਂ ਆਉਣੇ ਆ ਜਦੋਂ, ਤਾਂ ਉਸ ਹਾਈਵੇ ਤੋਂ ਤਿੰਨ ਕੁ ਕਿਲੋਮੀਟਰ ਨਾਲ ਹਟਵਾਂ ਜਿਹੜਾ ਪਿੰਡ ਆ ਮਿੱਤਰੋ ਦੇਵੀ ਵਾਲਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਕੰਮ ਆ ਔਰ ਵਪਾਰ ਲੈਣ ਦੇ ਵਿੱਚ ਆਏ ਹੋਏ ਜਾਨਵਰ ਤੁਹਾਨੂੰ ਦਰਸ਼ਨ ਕਰਵਾਉਣੇ ਆ ਮਿੱਤਰੋ। ਦੋ ਵੱਛੀਆਂ ਵਿਖਾਊਂਗਾ, ਇੱਕ ਕੱਟੀ ਵਿਖਾਊਂਗਾ, ਇੱਕ ਗਾਂ ਵਿਖਾਊਂਗਾ, ਕਿੰਨਾ ਦੁੱਧ ਤਿਆਰ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਂਦੇ ਆ। ਉਹ ਮਿਲਦੇ ਆ ਭਰਾ ਦਾ ਨਾਲ ਮੁਲਾਕਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ, ਬਹੁਤ ਵਧੀਆ।
ਸਿਹਤਾਂ ਠੀਕ ਠਾਕ ਆ ਭਰਾ?
ਹਾਂਜੀ
ਠੀਕ ਆ ਵੀਰੇ। ਵੱਡੇ ਬਾਈ, ਵਪਾਰ ਲੈਣ ਕਦੋਂ ਤੋਂ ਕਰਦਾ ਵੀਰਾ? ਵੀਰਾ ਚਲੋ ਠੀਕ ਆ, ਠੀਕ ਆ ਬਾਈ।
ਵੀਰ, ਹੋ ਗਏ ਪੰਜ ਛੇ ਸਾਲ ਆਪਾਂ ਨੂੰ ਵਪਾਰ ਕਰਦੇ ਨੂੰ। ਹਾਂਜੀ
ਵੱਡੇ ਬਾਈ, ਜਿਹੜੀ ਆ ਵੈੜ ਆ ਹਨਾ, ਇਹ ਕਿੰਨਵਾਂ ਸੂਆ ਸੂਈ ਹੋਈ ਹੈ ਵੀਰੇ?
ਹਾਂਜੀ ਬਾਈ। ਇਹ ਦੂਜਾ ਸੂਆ ਬਾਈ, ਮੂੰਹ ਚਾਰ ਦੰਦ ਦਾ।
ਦੂਜਾ ਸੂਆ, ਮੂੰਹ ਚਾਰ ਦੰਦ ਹੈ।
ਹਾਂਜੀ ਬਾਈ।
ਠੀਕ ਆ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ ਬਾਈ?
ਸੂਈ ਨੂੰ ਬਾਈ ਅੱਜ ਨੂੰ ਪੰਦਰਾਂ ਸੋਲਾਂ ਦਿਨ ਹੋ ਚੱਲਿਆ।
ਪੰਦਰਾਂ ਸੋਲਾਂ ਦਿਨ ਹੋ ਚੱਲੇ ਹੈ।
ਹਾਂਜੀ ਬਾਈ।
ਕਿੰਨਾ ਦੁੱਧ ਤਿਆਰ ਹੋਊਗਾ ਵੀਰੇ ਹੁਣ?
ਦੁੱਧ ਬਾਈ ਇਹਦੇ ਥੱਲੇ ਸਤਾਰਾਂ ਸਤਾਰਾਂ ਲੀਟਰ ਹੈਗਾ ਗਾ, ਸੋਲਾਂ ਕਿੱਲੋ ਆਪਾਂ ਮਿਣ ਕੇ ਦੇ ਦਾਂਗੇ।
ਸਤਾਰਾਂ ਮਤਲਬ ਸੋਲਾਂ ਕਿਲੋ ਐਨ ਕੰਡੇ ਵਾਲਾ ਹਾਜ਼ਰ ਆ ਹੈ।
ਹਾਂਜੀ ਬਾਈ।
ਤੇ ਚਵਾਈ ਚਵਾਈ ਕਿਵੇਂ ਆ ਵੀਰੇ?
ਚਵਾਈ ਚ ਬਹੁਤ ਚੰਗੀ ਆ ਬਾਈ।
ਠੀਕ ਆ ਵੀਰੇ, ਠੀਕ ਆ ਯਾਰ।
ਹਾਂ ਹਾਂਜੀ ਬਾਈ।
ਇਹ ਵੈੜ ਤੇਰੀ ਚੰਗੀ ਆ ਯਾਰ, ਵੈੜ ਇਹੋ ਜਿਹੀ ਦਾ ਤੋਕੜ ਗੱਭਣ ਕਰਕੇ ਹੀ ਪੈਣਾ ਨੇੜੇ ਵੱਜੂ।
ਹਾਂਜੀ ਬਾਈ, ਬਹੁਤ ਸ਼ੌਕੀਨ ਬਾਈ।
ਕੀ ਰੇਟ ਕਰਦਾ ਤੂੰ ਯਾਰ ਇਹਦਾ?
ਇਹਦਾ ਬਾਹਠ ਹਜ਼ਾਰ ਰੁਪਈਆ ਮੁੱਲ ਆ, ਅਠਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਬਸ ਆਪਾਂ, ਹਾਂ ਤੇ ਨਾ ਹੀ।
ਹੂੰ, ਅਠਵੰਜਾ ਹਜ਼ਾਰ ਦੇ। ਮਾਨ ਤਾਨ ਕੋਈ ਥੋੜਾ ਬਹੁਤਾ ਯਾਰ।
ਬਸ ਥੋੜਾ ਬਹੁਤਾ ਹੀ ਹੋ ਜਾਊਗਾ ਬਾਈ, ਜ਼ਿਆਦਾ ਨਹੀਂ।
ਠੀਕ ਆ ਯਾਰ, ਰੇਟ ਵੀ ਤੇਰਾ ਠੀਕ ਹੈ। ਤੋਰੀ ਬਾਈ ਕੱਢੀ ਬਾਹਰ ਨੂੰ ਵੀਰੇ ਯਾਰ। ਲੈ ਵੀ ਮਿੱਤਰੋ, ਦੂਜਾ ਸੂਆ, ਸਤਾਰਾਂ ਕਿਲੋ ਵੀਰੇ, ਸਤਾਰਾਂ ਕਿਲੋ ਦੁੱਧ ਹਾਜ਼ਰ ਆ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ ਬਾਈ।
ਤੇ ਹੁਣ ਤੁਸੀਂ ਇਹ ਵੇਖ ਲਓ, ਦੁੱਧੋਂ ਨਾ ਟੁੱਟਣ ਦਿਓ ਚੌਦਾਂ ਪੰਦਰਾਂ ਕਿਲੋ ਤੋਂ, ਤੇ ਪਚਵੰਜਾ ਹਜ਼ਾਰ ਦੀ ਵੱਛੀ ਤੋਕੜ ਗੱਭਣ ਕਰ ਲਿਓ, ਜਿੰਦੇ ਮਰਜ਼ੀ ਮੂਹਰੇ ਲਾ ਦਿਓ, ਕੋਈ ਤੁਹਾਨੂੰ ਮਹਿੰਗੀ ਨਹੀਂ ਕਹਿ ਕੇ ਜਾਂਦਾ, ਮੈਂ ਵਾਅਦੇ ਨਾਲ ਕਹਿ ਦਿੰਦਾ। ਕਿਉਂਕਿ ਵੈੜ ਦੇ ਵਿੱਚ ਨਸਲ ਆ, ਜਿਹੜੀ ਵੈੜ ਦੇ ਵਿੱਚ ਕੁਆਲਿਟੀ ਆ, ਜਿਹੜੀ ਵੈੜ ਦੇ ਵਿੱਚ ਬਰੀਡ ਆ, ਜਿਹੜਾ ਪਾਣਾ ਵੈੜ ਦੇ ਵਿੱਚ ਸੁਨੱਫਾ ਪਾਣਾ, ਉਹ ਵੇਖੋ ਤੁਸੀਂ, ਇੱਕ ਅਗਵਾਈ ਭਰਦਾ ਵਾ। ਵਾਕਿਆ ਹੀ ਮੈਂ ਵੱਛੀ ਕਿਸੇ ਚੰਗੇ ਘਰਾਣੇ ਦੀ ਆ। ਮਨ ਐ ਆ ਵੀ ਮੌਸਮ ਕਰਕੇ ਥੋੜੀ ਜੀ ਦੁੱਧ ਇੱਥੇ ਖੜੀ ਆ, ਜੇ ਸਿਆਲ ਹੁੰਦਾ ਤਾਂ ਵੀਹ ਕਿਲੋ ਦੁੱਧ ਇਹਨੂੰ ਕੋਈ ਟੌਰਾ ਨਾ ਦੇਈ ਜਾਣਾ ਸੀ। ਥਣ ਦਾ ਸਾਈਜ਼ ਲੇਵੇ ਦੀ ਬਣਾਵਟ, ਬਣਤਰ ਆ ਜਿਹੜੀ ਉਹ ਵੇਖੋ ਤੁਸੀਂ, ਕੁਆਲਿਟੀ ਵਾਲਾ ਅਡਰ ਲੱਗਾ ਹੋਇਆ ਕਰਮ ਵਾਲੀ ਨੂੰ, ਬਹੁਤ ਸੋਹਣੀ ਬਣਤਰ ਦੇ ਵਿੱਚ ਲੇਵਾ ਵਾ। ਰੇਟ ਇਹਦਾ ਬਾਹਠ ਹਜ਼ਾਰ ਸੀ, ਅਠਵੰਜਾ ਹਜ਼ਾਰ ਦੀ ਮਾਈਆਂ ਦਾ ਦੇ ਦਿਆਂਗੇ, ਉਹਦੇ ਵਿੱਚੋਂ ਵੀ ਮਾਣ ਤਾਣ ਤੁਹਾਡਾ ਪਈ ਜਾਂਦਾ, ਕੋਈ ਗੱਲ ਕਰ ਦਿਆਂਗੇ। ਆ ਵੱਛੀ ਬਾਈ ਕਿੰਨੇ ਚਿਰ ਦੀ ਹੈ ਵੀਰੇ?
ਇਹ ਵੀਰ ਹੋਊਗੀ ਮੰਨ ਕੇ ਚੱਲ ਵੀ ਸੱਤ ਤੋਂ ਅੱਠ ਮਹੀਨੇ ਦੇ ਨੇੜੇ ਲਗਭਗ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਕੋਈ ਸੀਮਨ ਸੂਮਨ ਦਾ ਰਿਕਾਰਡ ਹੈ ਕਿ ਨਹੀਂ?
ਇਹ ਵਰਲਡ ਵਾਈਡ ਸੀਮਨ ਦੀ ਆ ਬਾਈ।
ਠੀਕ ਆ ਵੱਡੇ ਬਾਈ, ਠੀਕ ਆ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ ਯਾਰ?
ਇਹ ਬਈ ਆਪਾਂ ਹਾਂ ਤੇ ਨਾ ਮੁੱਲ ਇਹਦਾ ਜਿਹੜਾ ਕੋਈ ਮਰਜ਼ੀ ਕਰੇ, ਪੰਦਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੰਦਰਾਂ ਹਜ਼ਾਰ ਦੀ ਹੈ, ਉਹਦੇ ਵਿੱਚੋਂ ਕੋਈ ਮਾਣ ਤਾਣ ਥੋੜਾ ਬਹੁਤਾ?
ਹਾਂਜੀ ਬਾਈ, ਥੋੜਾ ਬਹੁਤਾ ਹੋ ਜੂ ਬਾਈ।
ਠੀਕ ਆ ਯਾਰ, ਕੱਢੀ ਬਾਨੂੰ ਤੋਰੀ ਵੀਰੇ, ਇੰਨੀ ਤਾਂ ਦੁੱਧ ਹੀ ਪੀ ਗਈ ਹੋਣੀ ਹੈ ਤਿਆਰ ਹੁੰਦੀ ਮੈਂ ਤਾਂ ਨਾ ਹੈਂ।
ਹਾਂਜੀ ਬਾਈ।
ਲੈ ਵੀ ਮਿੱਤਰੋ, ਸੱਤਾਂ ਅੱਠਾਂ ਮਹੀਨਿਆਂ ਦੀ ਆ ਕਰਮਾਂ ਵਾਲੀ। ਦੇਖੋ ਤੁਸੀਂ ਅੰਗ ਉਂਗ ਵੱਛੀ ਨੂੰ ਬਹੁਤ ਚੰਗੇ ਲੱਗੇ, ਝੋਲੀ ਝਾਲੀ ਦੀ ਵੱਛੀ ਬੱਲੇ ਮੇਰੇ ਮੋੜ ਦਿਆ, ਝੋਲੀ ਝਾਲੀ ਦੀ ਵੱਛੀ ਬਹੁਤ ਚੰਗੀ ਆ। ਲੈ ਪੁੱਤ ਇਹਦਾ ਝੋਲੀ ਜ਼ਰੂਰ ਵਿਖਾਈ ਇੱਕ ਵਾਰੀ ਵੱਛੀ ਦੀ, ਤੁਹਾਨੂੰ ਪਸੰਦ ਆਊਗੀ ਵੱਛੀ ਦੀ ਝੋਲੀ ਮਿੱਤਰੋ, ਕਿਉਂਕਿ ਇੱਕ ਕਰੋੜ ਸਿੱਧੀ ਢਾਂਚੇ ਵੱਲੋਂ ਜ਼ਬਰਦਸਤ ਵੱਛੀ ਬਣੂਗੀ। ਕੁਆਲਿਟੀ ਆ ਜਿਹੜੀ ਵੱਛੀ ਦੇ ਵਿੱਚ ਉਹ ਦੁੱਧ ਵਾਲੇ ਪੱਖਾਂ ਤੋਂ ਪੂਰੀ ਚੰਗੀ ਰਹਿਣ ਵਾਲੀ ਆ, ਕਿਉਂਕਿ ਵੱਛੀ ਅਗਵਾਈ ਭਰਦੀ ਆ ਮਿੱਤਰੋ। ਆਹ ਦੇਖ ਸਕਦੇ ਹੋ ਤੁਸੀਂ ਝੋਲੀ ਜਾਂਦੀ ਇੱਕ ਵਾਰੀ ਫੇਰ ਤੋਂ। ਠੀਕ ਆ ਬਾਈ, ਸੱਤਾਂ ਅੱਠਾਂ ਮਹੀਨਿਆਂ ਦੀ ਆ ਸਾਰੀ, ਤੇ ਤੁਸੀਂ ਦੋ ਕੁ ਬੋਰੀਆਂ ਫੀਡ ਦੀਆਂ ਲੰਘਾ ਦਿਆ ਜੇ ਤੇ ਏਆਈ ਨੇ ਕਰ ਲੈਣੀ, ਲੈ ਲੈਣੀ ਆ ਤੇ ਟਿਕਾਣੇ ਤੇ ਤਿਆਰ ਹੋ ਗਈ। ਬਾਹਲਾ ਨਹੀਂ ਤਾਂ ਸੱਤਰ ਅੱਸੀ ਹਜ਼ਾਰ ਤੋਂ ਡਿੱਗਦੀ ਨਹੀਂ ਮਿੱਤਰੋ, ਤੇ ਠੇਕੇ ਤੇ ਪੰਜ ਸੱਤ ਕਿੱਲੇ ਲੈਣ ਨਾਲੋਂ ਚੰਗੀ ਰਹਿ ਜੂਗੀ। ਬਾਕੀ ਤੁਸੀਂ ਆਪਦੀ ਵਿਚਾਰ ਬਣਾ ਲਿਆ ਜੇ। ਆ ਕੱਟੀ ਬਾਈ ਕਿੰਨੇ ਚਿਰ ਦੀ ਹੈ ਵੀਰੇ?
ਇਹ ਕੱਟੀ ਬਾਈ ਸਾਲ ਦੀ ਆ।
ਬਾਰਾਂ ਮਹੀਨਿਆਂ ਦੀ ਹੈ।
ਹਾਂਜੀ ਬਾਈ, ਬਹੁਤ ਚੰਗੀ ਆ ਬਾਈ, ਬਹੁਤ ਸੀਮਨ ਚੰਗੇ ਦੀ ਆ ਵੀ।
ਝੋਲੀ ਝਾਲੀ ਜਾਂਦੀ ਵੀ ਬਹੁਤ ਚੰਗੀ ਹੈ ਯਾਰ। ਠੀਕ ਆ ਬਾਈ, ਇਹ ਕਿਹੜੇ ਕੂੜੇ ਦੀ ਪਤਾ ਕੁਛ ਕਿ ਨਹੀਂ?
ਇਹ ਐਮ ਉਨੱਤੀ ਦੀ ਆ ਵੀਰੇ।
ਠੀਕ ਆ ਬਾਈ, ਠੀਕ ਆ ਯਾਰ, ਝੋਲੀ ਝਾਲੀ ਚੰਗੀ ਹੈ ਹਨਾ ਬਾਈ।
ਹਾਂਜੀ ਬਾਈ।
ਹੂੰ, ਇਹ ਕਿੰਨੇ ਦੀ ਦੇ ਦਈਏ ਵੀਰੇ ਯਾਰ?
ਇਹ ਬਾਈ ਮੁੱਲ ਜਿਹੜਾ ਕੋਈ ਮਰਜ਼ੀ ਕਰ ਲਈਏ, ਸੋਲਾਂ ਹਜ਼ਾਰ ਦੀ ਕੱਟੀ ਦੇ ਦਾਂਗੇ ਆਪਾਂ।
ਸੋਲਾਂ ਹਜ਼ਾਰ ਦੀ।
ਹਾਂਜੀ ਬਾਈ, ਥੋੜਾ ਬਹੁਤਾ ਹੀ ਹੋਣਾ ਬਾਈ।
ਕੋਈ ਥੋੜਾ ਬਹੁਤਾ ਮਾਨਤਾਨ ਜੇ ਕੋਈ ਵੱਛੀ ਤੇ ਕੱਟੀ ਕਵੇ ਵੀ ਦੋਵੇਂ ਹੀ ਲੈਣੀਆਂ, ਜੋੜਾ ਬਣਾ ਕੇ ਮੈਂ ਜੋੜਾ ਲੈ ਕੇ ਜਾਣਾ, ਤੇ ਫਿਰ ਮਾਨਤਾਨ ਕਰ ਦੇਂਗਾ ਖੁੱਲਾ ਕੋਈ?
ਹਾਂਜੀ ਬਾਈ। ਹਾਂ ਬਾਈ, ਖੁੱਲਾ ਕਰਦਾ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਬਾਈ ਆਹ ਜਿਹੜੀ ਵੱਛੀ ਵੀਰੇ ਯਾਰ, ਇਹ ਕਿੰਨੇ ਚਿਰ ਦੀ ਹੈ ਵੀਰੇ?
ਹਾਂਜੀ ਬਾਈ। ਇਹ ਬਾਈ ਲਗਭਗ ਸੱਤ ਮਹੀਨਿਆਂ ਦੀ ਹੈ ਵੀ।
ਠੀਕ ਆ ਵੀਰੇ, ਤੇ ਇਹ ਕਿੰਨੇ ਦੀ ਦੇ ਦਈਏ ਬਾਈ?
ਹਾਂਜੀ ਬਾਈ। ਇਹ ਵੱਛੀ ਬਾਈ ਆਪਾਂ ਜਮਾਂ ਇਹਦਾ ਮੁਫਤ ਵਾਲਾ ਭਾਈ ਆ, ਬਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਾਰਾਂ ਹਜ਼ਾਰ ਦੀ ਹੈ।
ਹਾਂਜੀ ਬਾਈ।
ਇਹਦੇ ਕੋਈ ਰਿਕਾਰਡ ਸੀਮਨ ਸੁਮਨ ਦਾ ਪਤਾ ਕਿ ਨਹੀਂ?
ਨਹੀਂ, ਇਹਦਾ ਨਹੀਂ ਪਤਾ ਵੀਰੇ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ ਬਾਈ।
ਤੋਰੀ ਵੀਰੇ ਇਹਨੂੰ ਵੀ ਮਾੜਾ ਜਿਹਾ ਕੱਢੀ ਬਾਹਰ ਨੂੰ। ਲੈ ਮਿੱਤਰੋ, ਇਹ ਬਾਰਾਂ ਹਜ਼ਾਰ ਦੀ ਵੱਛੀ ਹੈ। ਤੁਸੀਂ ਆਪ ਹਿਸਾਬ ਲਾ ਲਓ ਵੀ ਜੇ ਬਾਹਲੀ ਨਹੀਂ ਨਾ ਤੇ ਅੱਠਾਂ ਨੌਵਾਂ ਮਹੀਨਿਆਂ ਦੇ ਵਿੱਚ ਤੁਸੀਂ ਦੋ ਕਿਲੋ ਦੁੱਧ ਦੀ ਐਵਰੇਜ ਦੇ ਪੈਸੇ ਬਣਾ ਲਿਆ ਜੇ ਘਰੇ ਆਪਦੇ, ਤੇ ਦੋ ਕਿਲੋ ਦੁੱਧ ਦੀ ਐਵਰੇਜ ਦੇ ਨਾਲ ਜਦੋਂ ਤੁਸੀਂ ਪੈਸੇ ਬਣਾ ਲਓਗੇ ਤਾਂ ਫਿਰ ਵੀ ਤੁਹਾਨੂੰ ਇਹ ਕਰਮ ਵਾਲੀਆਂ ਦੁੱਧ ਦੇ ਮੁਕਾਬਲੇ ਦੇ ਵਿੱਚੋਂ, ਸਾਂਭ ਸੰਭਾਲ ਦੇ ਮੁਕਾਬਲੇ ਦੇ ਵਿੱਚੋਂ ਸਸਤੀਆਂ ਪੈਣਗੀਆਂ, ਇਹ ਮੈਂ ਕਹਿ ਦਿੰਦਾ, ਕਿਉਂਕਿ ਜਦੋਂ ਘਰੇ ਬੱਚਾ ਤਿਆਰ ਕਰੀਏ ਨਾ ਬਾਈ, ਤੇ ਚਾਰ ਪੰਜ ਕਿਲੋ ਦੁੱਧ ਪਿਆਈਏ ਤਾਂ ਫਿਰ ਜਾ ਕੇ ਬੱਚਾ ਜਿਹੜਾ ਪੂਰੀ ਗਰੋਥ ਦੇ ਵਿੱਚ ਆਉਂਦਾ ਵਾ, ਆਪਾਂ ਨੂੰ ਵੀ ਪਤਾ ਵਾ। ਤੇ ਬਾਕੀ ਜਿਹੜੇ ਪਰ ਪਸ਼ੂ ਰੱਖਦੇ ਉਹਨਾਂ ਨੇ ਆਪ ਸਮਝ ਜਾਣਾ, ਕਹਿਣ ਦੀ ਗੱਲ ਹੀ ਨਹੀਂ ਕੋਈ। ਬ੍ਰਦਰ ਨੰਬਰ ਦਈ ਆਪਦਾ ਕਿਹੜਾ ਵੀਰੇ?
ਛਿਆਸੀ ਨੌ ਨੱਬੇ ਬਾਈ ਸਤੱਤਰ ਨੌ ਇਕਹੱਤਰ, ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਜੀ ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ ਆ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।